ਹਾਂਜੀ, ਬਹੁਜਨ ਸਮਾਜ ਦੇ ਸਾਰੇ ਹੀ ਸਤਿਕਾਰਯੋਗ ਸਾਥੀਆਂ ਨੂੰ RACHHPAL SINGH GALIB ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ। ਸਤਿਕਾਰਯੋਗ ਸਾਥੀਓ, ਮੈਂ ਇਹ ਜਿਹੜੀ ਵੀਡੀਓ ਆ ਇਹ ਇਸ ਕਰਕੇ ਬਣਾਉਣ ਲੱਗਾ ਕਿ ਕੁਝ ਸਮਾਂ ਪਹਿਲਾਂ ਬਹੁਤ ਸਾਰੇ ਸਾਥੀ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੇ ਬਾਰੇ ਵਿੱਚ ਬੜੀਆਂ ਗੱਲਾਂ ਕਰਦੇ ਹੁੰਦੇ ਸੀ ਕਿ ਉਹ ਤਾਂ ਵੋਟਾਂ ਦੇ ਵਿੱਚ ਇਹ ਕਹਿ ਦਿੰਦਾ ਹੈ ਕਿ ਜੇਕਰ ਮੈਂ ਪਹਿਲਾਂ ਕੋਈ ਕੰਮ ਕੀਤੇ ਆ ਤਾਂ ਮੈਨੂੰ ਵੋਟ ਪਾਇਓ, ਅਦਰਵਾਈਜ਼ ਮੈਨੂੰ ਵੋਟ ਨਾ ਪਾਇਓ। ਤਾਂ ਸਤਿਕਾਰਯੋਗ ਸਾਥੀਓ, ਹੁਣ ਜਿਹੜੀਆਂ ਨਵੀਂ ਦਿੱਲੀ ਦੇ ਵਿੱਚ ਜਿਹੜੀਆਂ ਇਲੈਕਸ਼ਨ ਚੱਲ ਰਹੇ ਨੇ, 5 ਫਰਵਰੀ ਨੂੰ ਵੋਟਾਂ ਪੈਣੀਆਂ ਤੇ 8 ਫਰਵਰੀ ਨੂੰ ਉਹ ਜਿਹੜਾ ਹੈਗਾ ਨਤੀਜਾ ਆਉਣਾ। ਨਤੀਜਾ ਜੋ ਵੀ ਮਰਜ਼ੀ ਆਵੇ, ਅਸੀਂ ਤਾਂ ਚਾਹੁੰਦੇ ਹਾਂ ਕਿ ਭਾਰਤੀ ਜਨਤਾ ਪਾਰਟੀ ਨਾ ਆਵੇ, ਭਾਵੇਂ ਇਹੀ ਆ ਜਾਵੇ, ਜਾਂ ਮਤਲਬ ਕਾਂਗਰਸ ਦਾ ਤਾਂ ਕੋਈ ਮਤਲਬ ਹੈ ਨਹੀਂ ਕੋਈ ਗੱਲਬਾਤ, ਪਰ ਜੋ ਉਹ ਝੂਠ ਬੋਲ ਕੇ ਲੋਕਾਂ ਨੂੰ ਗੁੰਮਰਾਹ ਕਰਦਾ, ਉਸ ਸੰਬੰਧ ਦੇ ਵਿੱਚ ਮੈਂ ਤੁਹਾਡੀ ਨਾਲ ਕੁਛ ਕੁ ਜਿਹੜੀਆਂ ਆਪਣੀਆਂ ਗੱਲਾਂ ਰੱਖਣੀਆਂ ਚਾਹੁੰਦਾ। ਸਤਿਕਾਰਯੋਗ ਸਾਥੀਓ, ਉਹ ਰੋਜ਼ਾਨਾ ਦਿਹਾੜੀ ਦੇ ਵਿੱਚ ਇੱਕ ਦਿਨ ਤਾਂ ਉਹਨੇ 6 ਕਾਨਫਰੰਸਾਂ ਵੀ ਕੀਤੀਆਂ ਇੱਕ ਦਿਨ ਦੇ ਵਿੱਚ, ਅਤੇ ਜਿਸ ਦਿਨ ਆਪਣਾ ਨੋਮੀਨੇਸ਼ਨ ਹੋਇਆ ਉਸ ਦਿਨ ਵੀ ਮਤਲਬ ਕਿ ਕਾਨਫਰੰਸ ਕਰਕੇ ਲੋਕਾਂ ਨੂੰ ਅਪੀਲ ਕੀਤੀ ਆ, ਮੰਦਰ ਦੇ ਵਿੱਚ ਖੜ੍ਹ ਕੇ ਵੀ ਅਪੀਲ ਕੀਤੀ ਹੈ ਕਿ ਕਿਰਪਾ ਕਰਕੇ ਤੁਸੀਂ ਮੈਨੂੰ ਵੋਟ ਦਿਓ, ਤੁਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਬਣਾਓ ਅਤੇ ਮੈਨੂੰ ਮੁੱਖ ਮੰਤਰੀ ਬਣਾਓ, ਮੈਨੂੰ MLA ਜਿਤਾਓ। ਤਾਂ ਮੈਂ ਉਹਨਾਂ ਲੋਕਾਂ ਨੂੰ ਪੁੱਛਣਾ ਚਾਹੁੰਦਾ ਜਿਨ੍ਹਾਂ ਨੂੰ ਪੰਜਾਬ ਦੇ ਵਿੱਚ ਬਹੁਤਾ ਭਮੱਕੜ ਭਮੱਕੜ ਦਾ ਨਾਂ ਦਿੱਤਾ ਸੀ ਕਿ ਸਤਿਕਾਰਯੋਗ ਸਾਥੀਓ ਤੁਹਾਡਾ, ਕਿਉਂਕਿ ਅਸੀਂ ਤਾਂ ਪਹਿਲਾਂ ਹੀ ਕਹਿ ਰਹੇ ਸੀ ਕਿ ਇਹ ਬੰਦਾ ਫਰਾਡ ਹੈਗਾ ਇਹ, ਪਰ ਇਹਨੂੰ ਆਪਣਾ ਮਾਲ ਵੇਚਣਾ ਆਉਂਦਾ। ਉਹ ਖੁਦ ਉਹਨੇ ਕੇਜਰੀਵਾਲ ਨੇ ਕਿਹਾ ਕਿ ਮੈਂ ਬਣੀਆ ਹੂੰ, ਮੁਝੇ ਵਪਾਰ ਕਰਨਾ ਆਤਾ ਹੈ, ਮੁਝੇ ਸਮਾਨ ਵੇਚਣਾ ਆਤਾ ਹੈ। ਪਰ ਉਹਨੂੰ ਸਮਝਣ ਦੇ ਲਈ ਲੋਕਾਂ ਦਾ ਜਿਹੜਾ ਬੌਧਿਕ ਪੱਧਰ ਹੈਗਾ ਉਹ ਉੱਚਾ ਹੋਣਾ ਚਾਹੀਦਾ, ਐਜੂਕੇਟਡ ਹੋਣਾ ਚਾਹੀਦਾ। ਉਹਨੂੰ ਨਹੀਂ ਸਮਝੇ। ਤਾਂ ਅੱਜ ਦੀ ਡੇਟ ਦੇ ਵਿੱਚ ਤੁਸੀਂ ਦਿੱਲੀ ਦੇ ਵਿੱਚ ਉਹਦਾ ਦੇਖੋ ਵੀ ਉਹ ਕਿੱਥੇ ਕਹਿੰਦਾ ਜਾ ਕੇ ਵੀ ਮੈਨੂੰ ਵੋਟ ਨਾ ਪਾਓ ਜੇ ਮੈਂ ਨਹੀਂ ਕੰਮ ਕੀਤੇ, ਕਿਤੇ ਨਹੀਂ ਕਹਿੰਦਾ। ਟੇਢੇ ਢੰਗ ਦੇ ਨਾਲ ਸਗੋਂ ਲੋਕਾਂ ਨੂੰ ਧਾਰਮਿਕ ਤੌਰ 'ਤੇ ਵੀ ਕਹਿੰਦਾ ਕਿ ਤੁਸੀਂ ਮੇਰੇ ਨਾਲ ਜੁੜੋ।
ਦੂਸਰੀ ਗੱਲ, ਅਸੀਂ ਸਾਰੇ ਸਿੱਖ ਸਮਾਜ ਦੇ ਨਾਲ ਸੰਬੰਧਿਤ ਲੋਕ ਇਹ ਗੱਲ ਨੂੰ ਭਲੀ ਭਾਂਤ ਜਾਣਦੇ ਹਾਂ ਕਿ RSS, ਰਾਸ਼ਟਰੀ ਸਵੈਮ ਸੇਵਕ ਸੰਘ ਜਿਹੜਾ ਹੈਗਾ, ਉਹ ਘੱਟ ਗਿਣਤੀਆਂ ਦੇ ਬਹੁਤ ਜ਼ਿਆਦਾ ਖਿਲਾਫ ਆ। ਸਿੱਖਾਂ ਤੋਂ ਥੋੜ੍ਹਾ ਜਿਹਾ ਉਹ ਮਤਲਬ ਕਿ ਜਿਹੜਾ ਮੂੰਹ ਭਵਾਉਂਦੇ ਆ, ਕਿਉਂਕਿ ਉਹਨਾਂ ਨੂੰ ਪਤਾ ਕਿ ਸਿੱਖਾਂ ਦਾ ਜਿਹੜਾ ਛਿੱਤਰ ਹੈਗਾ ਉਹ ਬੜਾ ਕਾਮਯਾਬ ਆ। ਉਂਝ ਭਾਵੇਂ ਸਿੱਖ ਆਪਸ ਵਿੱਚ ਜਿਵੇਂ ਮਰਜ਼ੀ ਰਹਿਣ ਨਾ ਰਹਿਣ, ਪਰ ਸਿੱਖਾਂ ਦੀ ਜਿਹੜੀ ਜੇਕਰ ਸਿੱਖੀਜ਼ਮ ਦੇ ਖਿਲਾਫ ਕੋਈ ਬੋਲੂਗਾ ਤਾਂ ਸਿੱਖਾਂ ਦੀ ਜੁੱਤੀ ਬੜੀ ਕਾਇਮ ਆ। ਪਰ ਫਿਰ ਵੀ ਉਹ ਆਪਣੇ ਤੌਰ 'ਤੇ ਸਾਨੂੰ ਹਰ ਪੱਧਰ 'ਤੇ ਉੱਠਦੇ ਬਹਿੰਦਿਆਂ ਸਾਨੂੰ ਅਪਮਾਨਿਤ ਕਰਦੇ ਰਹਿੰਦੇ ਆ। ਕਿਤੇ ਸਾਨੂੰ ਖਾਲਿਸਤਾਨੀ ਕਹਿੰਦੇ ਆ, ਕਿਤੇ ਸਾਨੂੰ ਅੱਤਵਾਦੀ ਕਹਿੰਦੇ ਆ, ਕਿਤੇ ਵੱਖਵਾਦੀ ਕਹਿੰਦੇ ਆ, ਕਿਤੇ ਸਾਡੇ ਜਿਹੜੇ ਸੰਵਿਧਾਨਿਕ ਦਾਇਰੇ ਦੇ ਵਿੱਚ ਮਿਲੇ ਹੋਏ ਅਧਿਕਾਰ ਆ ਪੰਜਾਂ ਕਕਾਰਾਂ ਦੇ, ਉਹਦੀ ਬੇਅਦਬੀ ਕਰਦੇ ਆ। ਅਸੀਂ ਆਮ ਹੀ ਸੋਸ਼ਲ ਮੀਡੀਆ ਉੱਪਰ ਇਹ ਚੀਜ਼ਾਂ ਜਿਹੜੀਆਂ ਦੇਖਦੇ ਰਹਿੰਦੇ ਹਾਂ। ਅਤੇ ਪਰ ਸਾਥੀਓ, ਬੜੀ ਹੈਰਾਨੀ ਦੀ ਗੱਲ ਆ ਕਿ ਅਰਵਿੰਦ ਕੇਜਰੀਵਾਲ ਨੇ RSS ਦੇ ਮੁਖੀ ਨੂੰ ਚਿੱਠੀ ਲਿਖ ਕੇ ਕਿਹਾ ਕਿ ਉਹ ਸਾਡੀ ਜਿਹੜੀ ਹੈਗੀ ਆ ਦਿੱਲੀ ਦੇ ਵਿੱਚ ਸਾਡੀ ਹਮਾਇਤ ਦਾ ਐਲਾਨ ਕਰਨ। ਕਿਉਂ? ਕਿਉਂਕਿ ਅਸੀਂ ਸਭ ਤੋਂ ਵੱਡੇ ਜਿਹੜੇ ਹੈਗੇ ਆ RSS ਦੇ ਜਿਹੜੇ ਹਮਾਇਤੀ ਹਾਂ। ਹੁਣ ਤੁਸੀਂ ਇਹ ਹਿਸਾਬ ਲਾ ਲਓ ਕਿ ਇੱਕ ਪਾਸੇ ਅਸੀਂ RSS ਨੂੰ ਉੱਠਦੇ ਬਹਿੰਦੇ ਕੋਸਦੇ ਹਾਂ ਪੰਜਾਬੀਓ, ਅਤੇ ਦੂਜੇ ਪਾਸੇ ਉਹ RSS ਤੋਂ ਹਮਾਇਤ ਲੈ ਕੇ ਬਣਨ ਵਾਲਾ ਜਿਹੜਾ ਹੈਗਾ CM, ਉਹ ਤੁਹਾਡਾ ਕਿੰਨਾ ਕੁ ਭਲਾ ਚਾਹੂਗਾ, ਇਸ ਗੱਲ ਦਾ ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ। ਕਿਉਂਕਿ ਪੰਜਾਬ ਦੇ ਵਿੱਚ ਜਿਹੜੀ ਸਰਕਾਰ ਬਣੀ ਹੈਗੀ ਆਮ ਆਦਮੀ ਪਾਰਟੀ ਦੀ, ਇਸੇ ਆਧਾਰ 'ਤੇ ਬਣੀ ਸੀ ਕਿ ਬੜੀ ਕੋਈ ਬਦਲਾਅ ਆ ਜਾਊਗਾ, ਕੋਈ ਕ੍ਰਾਂਤੀ ਹੋ ਜਾਊਗੀ, ਕੋਈ ਕੁਛ ਹੋ ਜਾਊਗਾ। ਅਸੀਂ ਉਦੋਂ ਵੀ ਕਹਿੰਦੇ ਸੀ ਕਿ ਪੰਜਾਬ ਦੇ ਵਿੱਚ ਜਿਹੜੀ VOTING ਹੋਈ ਆ ਉਹ ਜਾਤ ਦੇ ਨਾਮ 'ਤੇ ਹੋਈ ਆ, ਕਿਉਂਕਿ ਭਗਵੰਤ ਸਿੰਘ ਮਾਨ ਜਿਹੜੇ ਇੱਕ ਵਿਸ਼ੇਸ਼ ਜਾਤੀ ਨਾਲ ਸੰਬੰਧ ਰੱਖਦੇ ਸੀ। ਦੂਜੇ ਪਾਸੇ ਕਾਂਗਰਸ ਪਾਰਟੀ ਨੇ ਜਿਹੜਾ ਆਪਣਾ ਕੈਂਡੀਡੇਟ ਐਲਾਨਿਆ ਸੀ, ਉਹ ਵੀ SC ਸਮਾਜ ਦੇ ਵਿੱਚੋਂ ਸੀ। ਭਾਰਤੀ ਜਨਤਾ ਪਾਰਟੀ ਨੇ ਵੀ ਇਹ ਐਲਾਨ ਕੀਤਾ ਸੀ, ਕਿਉਂਕਿ ਭਾਰਤੀ ਜਨਤਾ ਪਾਰਟੀ ਦਾ ਤਾਂ ਸ਼ਗੂਫਾ ਸੀ, ਉਹ ਤਾਂ ਦੂਰ ਦੂਰ ਤੱਕ ਵੀ ਕਿਤੇ ਪੰਜਾਬ ਦੇ ਵਿੱਚ ਆ ਨਹੀਂ ਸਕਦੀ। ਠੀਕ ਆ, ਸ਼ਗੂਫਾ ਛੱਡਦੇ ਆ ਉਹ, ਕਿਉਂਕਿ ਭਾਰਤੀ ਜਨਤਾ ਪਾਰਟੀ ਤਾਂ ਹੈਗੀ ਸ਼ਗੂਫਿਆਂ ਦੀ ਦੂਜੀ ਦੇਣ। ਉਹਨੇ ਤਾਂ ਆਪਣਾ ਦੇਖਣਾ ਹੈ ਵੀ ਕਿੱਥੋਂ ਸਾਨੂੰ ਜੇ ਮੈਂ ਕਿਸੇ ਨੂੰ ਪੜ੍ਹਿਆ ਕੇ ਕਿਵੇਂ ਅਸੀਂ ਦੇਖ ਸਕਦੇ ਹਾਂ, ਜਿਵੇਂ 2024 ਦੇ ਵਿੱਚ ਉਹਨਾਂ ਨੇ ਪੂਰੀ ਪੂਰੀ ਕੋਸ਼ਿਸ਼ ਕੀਤੀ, ਜੱਟ ਵਰਸਿਸ SC ਸਮਾਜ ਨੂੰ ਪੜ੍ਹਿਆਉਣ ਦੀ ਕੋਸ਼ਿਸ਼ ਕੀਤੀ। ਚਲੋ ਇਹ ਸਾਡੀ ਖੁਸ਼ਕਿਸਮਤੀ ਆ ਕਿ ਸਾਡੇ ਪੰਜਾਬ ਦੇ ਵਿੱਚ ਉਹਨਾਂ ਦੀ ਇਹ ਚਾਲ ਚੱਲੀ ਨਹੀਂ। ਦੂਜੇ ਸੂਬਿਆਂ ਦੇ ਵਿੱਚ ਉਹਨਾਂ ਦੀ ਚਾਲ ਇਸ ਕਰਕੇ ਚੱਲ ਜਾਂਦੀ ਹੈ ਕਿਉਂਕਿ ਉੱਥੇ ਮੁਸਲਿਮ ਵਰਸਿਸ ਹਿੰਦੂ ਕਰ ਦਿੰਦੇ ਨੇ ਇਹ।
ਤਾਂ ਕਾਮਯਾਬ ਹੋ ਜਾਂਦੇ ਆ। ਇਸ ਕਰ ਤੇ ਪੰਜਾਬ ਦੇ ਵਿੱਚ ਉਹਨਾਂ ਦਾ ਇਹ ਕੰਮ ਚੱਲਿਆ ਨਹੀਂ। ਉਮੀਦ ਕਰਦਾ, ਪੰਜਾਬੀਆਂ ਨੂੰ ਬੇਨਤੀ ਕਰਦਾ, ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹਨਾਂ ਦੀ ਇਸ ਚਾਲ ਨੂੰ ਨਾ ਚੱਲਣ ਦਿਓ। ਪਰ ਮੈਂ ਮੁੱਦੇ ਤੇ ਆਉਣਾ। ਭਾਰਤੀ ਜਨਤਾ ਪਾਰਟੀ ਨੇ ਵੀ ਇਹ ਐਲਾਨ ਕੀਤਾ ਸੀ ਕਿ ਅਸੀਂ ਪੰਜਾਬ ਦੇ ਵਿੱਚ ਐਸਸੀ ਜਿਹੜਾ ਸੀਐਮ ਬਣਾਵਾਂਗੇ। ਸ਼੍ਰੋਮਣੀ ਅਕਾਲੀ ਦਲ, ਜਿਹਨੂੰ ਬਹੁਤ ਹੀ ਜ਼ਿਆਦਾ ਬਦਨਾਮ ਕਰ ਦਿੱਤਾ ਗਿਆ ਸੀਗਾ ਵੱਖ-ਵੱਖ ਤਰੀਕਿਆਂ ਦੇ ਨਾਲ ਖੇਤਰੀ ਪਾਰਟੀ ਨੂੰ ਖਤਮ ਕਰਨ ਦੇ ਲਈ, ਉਹਨਾਂ ਨੇ ਕਿਹਾ ਸੀ ਕਿ ਅਸੀਂ ਜਿਹੜਾ ਐਸਸੀ ਡਿਪਟੀ ਸੀਐਮ ਬਣਾਵਾਂਗੇ ਤੇ ਉਹਦਾ ਇਸੇ ਕਰਕੇ ਬਹੁਜਨ ਸਮਾਜ ਪਾਰਟੀ ਨਾਲ ਸਮਝੌਤਾ ਵੀ ਹੋ ਗਿਆ ਸੀ। ਤੇ ਫਿਰ ਲੋਕਾਂ ਕੋਲੇ ਆਪਸ਼ਨ ਕੋਈ ਨਹੀਂ ਸੀ ਰਹਿੰਦੀ। ਜਿਹੜੇ ਲੋਕ ਕੀ ਜਾਤੀਵਾਦੀ ਨੇ, ਜਿਹੜੇ ਲੋਕ ਚਾਹੁੰਦੇ ਨੇ, ਜਿਹੜੇ ਚਰਨਜੀਤ ਸਿੰਘ ਚੰਨੀ ਨੂੰ, ਹਾਲਾਂਕਿ ਮੈਂ ਚਰਨਜੀਤ ਸਿੰਘ ਚੰਨੀ ਨੂੰ ਕੋਈ ਸਮਝਦਾ ਨਹੀਂਗਾ ਵੀ ਉਹ ਸਾਡੇ ਸਮਾਜ ਦਾ ਕੋਈ ਭਲਾ ਕਰ ਸਕਦਾ, ਕਿਉਂਕਿ ਜਦੋਂ ਹੀ ਉਹ ਜਿਵੇਂ ਹੀ ਬਣਿਆ ਤਾਂ ਉਹਨੇ ਕੋਈ ਮਤਲਬ ਸਮਾਜ ਹਿੱਤ ਦੇ ਵਿੱਚ ਕੋਈ ਕੰਮ ਨਹੀਂ ਕੀਤੇ, ਉਹ ਐਵੇਂ ਹੀ ਸਮਾਜ ਨੂੰ ਅਪਮਾਨਿਤ ਹੀ ਕਰਾਉਂਦਾ ਰਿਹਾ। ਤੇ ਫਿਰ ਲੋਕਾਂ ਨੇ ਕਿਹਾ ਵੀ ਸਾਡੇ ਕੋਲੇ ਆ ਜਿਹੜੀ ਆਪਸ਼ਨ ਬਚਦੀ ਹੈਗੀ ਆ, ਤੇ ਉਹ ਇਸ ਕਰਕੇ ਲੋਕ ਉਹਨਾਂ ਨੇ ਸਾਡੇ ਲੋਕਾਂ ਨੂੰ ਵੀ ਗੁੰਮਰਾਹ ਕੀਤਾ ਤੇ ਖੁਦ ਵੀ ਭੱਜ ਭੱਜ ਕੇ ਜਿਹੜੀਆਂ ਵੋਟਾਂ ਉਹਨਾਂ ਨੇ ਪਾ ਕੇ ਤੇ ਇਹ ਝਾੜੂ ਵਾਲਿਆਂ ਨੂੰ ਲੈ ਆਂਦਾ। ਸੋ ਸਾਥੀਓ, ਦਿੱਲੀ ਦੇ ਵਿੱਚ ਅੱਜ ਉਹ ਲੋਕ ਦੱਸਣ ਜਿਹੜੇ ਕਹਿੰਦੇ ਸੀਗੇ ਕਿ ਉਹ ਤਾਂ ਕਹਿੰਦਾ ਹੈ ਵੀ ਮੈਨੂੰ ਕੋਈ ਵੋਟ ਨਾ ਪਾਇਓ ਜੇ ਮੈਂ ਕੋਈ ਕੰਮ ਨਹੀਂ ਕੀਤਾ, ਤਾਂ ਹੁਣ ਫਿਰ ਉਹ ਕਿਉਂ ਦਿਹਾੜੀ ਦੇ ਵਿੱਚ ਛੇ ਛੇ ਜਿਹੜੀਆਂ ਪ੍ਰੈਸ ਕਾਨਫਰੰਸਾਂ ਕਰਦਾ ਤੇ ਵੱਡੀ ਪੱਧਰ ਤੇ ਉਹ ਜਿਹੜਾ ਹੈਗਾ ਮੀਡੀਆ ਦੇ ਵਿੱਚ ਪੇਡ ਨਿਊਜ਼ ਜਿਹੜੀ ਫੈਲਾ ਰਿਹਾ, ਜਿਹੜੀਆਂ ਮਤਲਬ ਕਿ ਪੈਸੇ ਦੇ ਨਾਲ ਦੇ ਕੇ ਖਬਰਾਂ ਕਿਉਂ ਜਿਹੜੀਆਂ ਅਪਣਾ ਰਿਹਾ? ਕਿਉਂਕਿ ਉਹਦੇ ਜਿਹੜੇ ਖੁਲਾਸੇ ਹੋ ਗਏ ਕਿ 65 65 ਜਿਹੜਾ ਲੱਖ ਦੇ ਇਸ਼ਤਿਹਾਰ ਵੀ ਦੇ ਰਿਹਾ। ਇਸ ਕਰਕੇ ਉਹ ਝੂਠ ਬੋਲਦਾ ਹੈ। ਉਹਦੇ ਝੂਠ ਨੂੰ ਸਤਿਕਾਰਯੋਗ ਪੰਜਾਬੀਓ ਸਮਝੋ, ਉਹ ਫਰਾਡ ਬੰਦਾ ਹੈ। ਮਤਲਬ ਇੱਕ ਉਹਦੇ ਵਿੱਚ ਜ਼ਰੂਰ ਆ, ਇੱਕ ਜ਼ਰੂਰ ਆ ਕਿ ਉਹਦੇ ਵਿੱਚ ਇਹ ਕਲਾ ਹੈ। ਉਸ ਤੋਂ ਬਿਨਾਂ ਮੈਂ ਇੱਕ ਤੁਹਾਨੂੰ ਹੋਰ ਜਿਹੜੀ ਹੈਗੀ ਆ ਜਾਣਕਾਰੀ ਦੇਣੀ ਚਾਹੁੰਦਾ। ਸਤਿਕਾਰਯੋਗ ਸਾਥੀਓ, ਵਿੱਚੋਂ ਫੋਨ ਆ ਗਿਆ ਸੀਗਾ, ਸੌਰੀ। ਇੱਕ ਮੈਂ ਤੁਹਾਨੂੰ ਹੋਰ ਜਾਣਕਾਰੀ ਦਿੰਦਾ ਕਿ ਬਹੁਜਨ ਸਮਾਜ ਪਾਰਟੀ ਦੇ ਸੁਪਰੀਮੋ ਭੈਣ ਕੁਮਾਰੀ ਮਾਇਆਵਤੀ ਤੇ ਬਹੁਜਨ ਸਮਾਜ ਪਾਰਟੀ ਦੀ ਸਰਕਾਰ ਤੇ ਉੱਤਰ ਪ੍ਰਦੇਸ਼ ਦੇ ਵਿੱਚ ਜਿਹੜੇ ਮੰਦਬੁੱਧੀ ਲੋਕ ਆ, ਇਹ ਅਕਸਰ ਇਹ ਲਾਉਂਦੇ ਰਹਿੰਦੇ ਸੀਗੇ ਦੋਸ਼ ਕਿ ਵੀ ਜਿਹੜੀ ਇਹ ਪਾਰਕ ਬਣਾਈ ਹੈਗੀ ਆ ਲਖਨਊ ਦੇ ਵਿੱਚ 150 ਕਰੋੜ ਰੁਪਏ ਦੀ, ਵੀ ਉਹਦੇ ਉਹ ਆਏ ਆ ਜੀ, ਉਹ ਗੈਰ ਕਾਨੂੰਨੀ ਆ ਜੀ, ਉਹ ਫਲਾਨਾ ਜੀ। ਕੁਝ ਸਮਾਂ ਪਹਿਲਾਂ ਜਦੋਂ PIL ਕਿਸੇ ਵਕੀਲ ਨੇ ਪਾਈ ਸੀ ਤਾਂ ਸੁਪਰੀਮ ਕੋਰਟ ਨੇ ਕਿਹਾ ਸੀ ਕਿ ਵੀ ਹੋ ਸਕਦਾ ਵੀ ਭਾਈ ਇਹਨਾਂ ਵੀ ਜੇ ਇਹ ਗੈਰ ਕਾਨੂੰਨੀ ਹੋਏ ਤਾਂ ਬਹੁਜਨ ਸਮਾਜ ਪਾਰਟੀ ਦੇ ਕੋਲੋਂ ਇਹ ਪੈਸੇ ਵਸੂਲੇ ਜਾਣਗੇ। ਤਾਂ ਸਤਿਕਾਰਯੋਗ ਸਾਥੀਓ, 15 ਜਨਵਰੀ ਨੂੰ ਇਹ ਫੈਸਲਾ ਆ ਚੁੱਕਿਆ। ਉਹ ਪੂਰੀ ਤਰ੍ਹਾਂ ਕਾਨੂੰਨੀ ਦਾਇਰੇ ਦੇ ਵਿੱਚ ਰਹਿ ਕੇ ਸੈਰ ਸਪਾਟਾ ਵਿਭਾਗ ਦੇ ਵੱਲੋਂ ਤਿਆਰ ਕੀਤੀ ਗਈ ਪਾਰਕ ਸੀ ਤੇ ਉਹ ਅੱਜ ਪੂਰੀ ਤਰੀਕੇ ਦੇ ਨਾਲ PIL ਜਿਹੜੀ ਉਹ ਖਾਰਜ ਹੋ ਗਈ ਹੈ। ਤਾਂ ਹੁਣ ਜਿਹੜੇ ਲੋਕ ਵੱਡੇ ਵੱਡੇ ਫਿਲਾਸਫਰ ਬਣ ਕੇ ਗਿਆਨ ਵੰਡਦੇ ਸੀ, ਉਹਨਾਂ ਲੋਕਾਂ ਨੂੰ ਮੈਂ ਕਹਿਣਾ ਵੀ ਭਾਈ ਤੁਹਾਡੀ ਬੋਲਤੀ ਬੰਦ ਹੋ ਗਈ ਹੈ। ਕਿਰਪਾ ਕਰਕੇ ਕਾਨੂੰਨ ਦੇ ਵਿੱਚ ਵਿਸ਼ਵਾਸ ਰੱਖੋ, ਸੰਵਿਧਾਨ ਦੇ ਵਿੱਚ ਵਿਸ਼ਵਾਸ ਰੱਖੋ। ਸੰਵਿਧਾਨ ਦੀਆਂ ਜਿਹੜੀਆਂ ਸੰਸਥਾਵਾਂ, ਮਾਨਯੋਗ ਸੁਪਰੀਮ ਕੋਰਟ, ਹਾਈ ਕੋਰਟਸ ਜਾਂ ਜਿੰਨੀਆਂ ਵੀ ਡਿਸਟ੍ਰਿਕਟ ਕੋਰਟਸ ਹੈਗੀਆਂ, ਉਹਨਾਂ 'ਚ ਵਿਸ਼ਵਾਸ ਰੱਖੋ। ਉਹਨਾਂ ਦਾ ਦਿੱਤਾ ਹੋਇਆ ਫੈਸਲਾ ਭਾਰਤ ਦੇ ਸੰਵਿਧਾਨ ਦੇ ਬਿਲਕੁਲ ਇਨ ਬਿਨ ਹੁੰਦਾ। ਇਹ ਨਾ ਸਮਝਿਆ ਕਰੋ ਕਿ ਜਿਹੜਾ ਫੈਸਲਾ ਸਾਡੇ ਹੱਕ ਵਿੱਚ ਆ ਗਿਆ ਉਹ ਸਹੀ ਆ, ਜਿਹੜਾ ਫੈਸਲਾ ਸਾਡੀ ਸੋਚ ਤੋਂ ਉੱਪਰ ਆ ਗਿਆ ਉਹ ਫੈਸਲਾ ਗਲਤ ਆ। ਸੋ ਅੱਜ ਲਖਨਊ ਦੇ ਵਿੱਚ ਬਣੀ ਹੋਈ ਜਿਹੜੀ ਪਾਰਕ ਆ, ਜਿਹਦੇ ਵਿੱਚ ਹਾਥੀ ਬਣੇ ਹੋਏ ਆ, ਕਿਉਂਕਿ ਹਾਥੀ ਆ ਜਿਹੜੇ ਉਹ ਕੋਈ ਬਹੁਜਨ ਸਮਾਜ ਪਾਰਟੀ ਦਾ ਚੋਣ ਚਿੰਨ੍ਹ ਨਹੀਂ ਹੈਗੇ। ਉਹ ਜਿਹੜੀ ਬੁੱਧਿਜ਼ਮ ਦੀ ਵਿਚਾਰਧਾਰਾ ਹੈ, ਜਿਹਦੇ ਵਿੱਚ ਹਾਥੀ ਆ ਜਿਹੜੇ ਉਹ ਆਏ ਹੋਏ ਮਹਿਮਾਨ ਦੇ ਸਨਮਾਨ ਦੇ ਲਈ ਸੁੰਡ ਉੱਚੀ ਕਰਕੇ ਉਹਦਾ ਸਵਾਗਤ ਕਰਦਾ, ਤਾਂ ਉਸੇ ਤਰੀਕੇ ਨਾਲ ਉਹ ਉੱਥੇ ਉਹ ਹਾਥੀ ਬਣਾਏ ਗਏ ਸੀਗੇ ਜਿਹੜਾ ਬੁੱਧਿਜ਼ਮ ਨੂੰ ਪ੍ਰਫੁੱਲਤ ਕਰਨ ਦੇ ਲਈ। ਠੀਕ ਆ, ਕਿਉਂਕਿ ਜਿਹੜਾ ਬਹੁਜਨ ਸਮਾਜ ਪਾਰਟੀ ਦਾ ਚੋਣ ਨਿਸ਼ਾਨ ਆ, ਉਹ ਸੁੰਡ ਉੱਚੀ ਕਰਕੇ ਨਹੀਂ, ਉਹ ਥੱਲੇ ਨੂੰ ਸੁੰਡ ਆ। ਬੇਸ਼ੱਕ ਚੋਣ ਨਿਸ਼ਾਨ ਬਹੁਜਨ ਸਮਾਜ ਪਾਰਟੀ ਦਾ ਹੱਥ ਹੀ ਆ। ਸੋ ਬਹੁਜਨ ਸਮਾਜ ਪਾਰਟੀ ਦੇ ਚੋਣ ਨਿਸ਼ਾਨ ਹਾਥੀ ਤੇ ਲਖਨਊ ਪਾਰਕ ਦੇ ਵਿੱਚ ਬਣਿਆ ਹੋਇਆ ਹਾਥੀਆਂ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਆ। ਇਹਨਾਂ ਚੀਜ਼ਾਂ ਨੂੰ ਸਮਝਦੇ ਹੋਏ ਮਾਨਯੋਗ ਸੁਪਰੀਮ ਕੋਰਟ ਨੇ ਅੱਜ ਉਹ ਜਿਹੜੀ PIL ਆ ਪੂਰੀ ਤਰੀਕੇ ਦੇ ਨਾਲ ਖਾਰਜ ਕਰਕੇ ਬਹੁਜਨ ਸਮਾਜ ਪਾਰਟੀ ਨੂੰ ਕਲੀਨ ਚਿੱਟ ਦਿੱਤੀ ਹੈ। ਇਹਦੇ ਲਈ ਮੈਂ ਸਾਰੇ ਸਤਿਕਾਰਯੋਗ ਬਹੁਜਨ ਸਮਾਜ ਦੇ ਜਿਹੜੇ ਜੁਝਾਰੂ ਸਾਥੀ ਜਿਹੜੇ ਬਹੁਜਨ ਮੂਵਮੈਂਟ ਨੂੰ ਸਮਝਦੇ ਨੇ, ਉਹਨਾਂ ਨੂੰ ਮੈਂ ਵਧਾਈ ਦਿੰਦਾ ਤੇ ਨਾਲ ਹੀ ਜਿਹੜੇ ਲੋਕ ਉਹਨਾਂ ਤੇ ਕਮੈਂਟ ਕਰਦੇ ਆ, ਉਹਨਾਂ ਨੂੰ ਮੈਂ ਇਸ ਚੀਜ਼ ਦੀ ਨਸੀਹਤ ਦਿੰਦਾ ਕਿ ਸਤਿਕਾਰਯੋਗ ਸਾਥੀਓ, ਪਹਿਲਾਂ ਸੰਵਿਧਾਨ ਨੂੰ ਪੜ੍ਹੋ, ਵਿਚਾਰਧਾਰਾ ਨੂੰ ਪੜ੍ਹੋ, ਫਿਰ ਹੀ ਕੋਈ ਕਮੈਂਟ ਕਰਿਆ ਕਰੋ। ਇਹਨਾਂ ਬੇਨਤੀਆਂ ਨਾਲ ਤੁਹਾਡੇ ਤੋਂ ਰਜ਼ਾ ਲੈਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।